ਪੇਰੈਂਟਸ ਤੋਂ ਬਦ ਪੜ੍ਹਾਈ ਤੋਂ ਇਹ ਡਿਪਰੈਸ਼ਨ ਸੀਗੀ। ਤਕਰੀਬਨ ਇਹ ਪੜ੍ਹਦਾ ਨਹੀਂ ਸੀ ਚਾਹੁੰਦੀ ਜਿਸ ਕਾਰਨ ਇਹ ਡਿਪਰੈਸ਼ਨ ਚੱਲਦੀ ਸੀਗੀ। ਘਰਦਿਆਂ ਨੂੰ ਕਈ ਵਾਰ ਕਿਹਾ ਪਰ ਵੀ ਅਸੀਂ ਵੀ ਪੜ੍ਹ ਲਓ ਵਿੱਚ ਕੁਝ ਬਣ ਜਾਓਗੇ। ਅਸਲ ਵਿੱਚ ਜਦੋਂ ਇਹ ਬਣੀ ਸੀ ਲੜਕੀ ਉਹ ਜਦੋਂ ਸੁਸਾਇਡ ਕੀਤਾ ਗਿਆ ਕੀ ਕਾਰਨ ਸੀਗਾ ਕਿੱਥੋਂ ਦੀ ਰਹਿਣ ਵਾਲੀ ਸੀ। ਸਾਨੂੰ ਇਤਲਾਹ ਮਿਲੀ ਸੀ ਕਿ ਜਸਪ੍ਰੀਤ कौर ਪੁੱਤਰੀ ਸ਼ਰਨਜੀਤ ਸਿੰਘ ਇਹ ਜੋਗਾ ਪਿੰਡ ਦੀ ਆ ਮਾਨਸਾ ਜ਼ਿਲ੍ਹੇ ਦੀ ਰਹਿਣ ਵਾਲੀ ਸੀ ਇਹ 119 ਨੰਬਰ ਰੂਮ ਹੈ ਬੀਬੀ ਸਾਹਿਬਪੁਰ ਹੋਸਟਲ ਦਾ ਪੰਜਾਬ ਯੂਨੀਵਰਸਿਟੀ ਪਟਿਆਲਾ ਦਾ ਇਹਨੇ ਸੁਸਾਇਡ ਬਾਰੇ ਇਤਲਾਹ ਮਿਲੀ ਸੀ ਇਸ ਤੇ ਮੌਕੇ ਪਰ ਜਾ ਕੇ ਦੇਖਿਆ ਤਾਂ ਇਹਨੇ ਫਾਹਾ ਲੈ ਕੇ ਖੁਦਕੁਸ਼ੀ ਕੀਤੀ ਸੀ ਕਾਰਨ ਕੀ ਕਰਨ ਸੀ ਲਈ ਕਾਰਨ ਇਹਦਾ ਉਹਦੇ ਪੇਰੈਂਟਸ ਤੋਂ ਬਦ ਪੜਾਈ ਤੋਂ ਇਹ ਡਿਪਰੈਸ਼ਨ ਸੀਗੀ ਤਕਰੀਬਨ ਇਹ ਪੜਨਾ ਨਹੀਂ ਸੀ ਚਾਹੁੰਦੀ ਜਿਸ ਕਾਰਨ ਇਹ ਡਿਪਰੈਸ਼ਨ ਚੱਲਦੀ ਸੀਗੀ ਘਰਦਿਆਂ ਨੂੰ ਕਈ ਵਾਰ ਕਿਹਾ ਪਰ ਇਹ ਸੀ ਵੀ ਪੜ ਲਓ ਵਿੱਚ ਕੁਝ ਬਣ ਜੂਗੇ ਕਿਹੜੀ ਕਲਾਸ ਦੀ ਇਹ ਇਹ बीएससी 3rd ਇਅਰ ਦੀ ਸਟੂਡੈਂਟ ਸੀਗੀ ਕਿਨੇ ਟਾਈਮ ਤੋਂ ਰੀਪ੍ਰਿੰਗ ਨੈਗਰੇਸ਼ਨ ਪੜ ਰਹੀ تھی ਇਹ ਨੂੰ ਇਹ ਤਾਂ 5 ਇਅਰ ਹੀ ਕਰ ਰਹੀ ਸੀ ਜੋ 3rd ਇਅਰ ਸੀਗਾ ਇਹਦਾ 3 ਸਾਲ ਹੋ ਗਏ ਨੇ ਤੇ 194 ਬੀਐਨਐਸ ਤਹਿਤ ਇਹਦੀ ਕਾਰਵਾਈ ਅਮਲ ਚ ਚਲਾਈ ਜਾਂਦੀ ਜਾ ਰਹੀ ਹੈ ਹਾਂ ਕਿਹਦੇ ਬਿਆਨ ਦੇ ਮੱਦੇ ਹਾਂਜੀ ਕਿਹਦੇ ਬਿਆਨ ਦੇ ਇਹਦੇ ਪਿਤਾ ਸ਼ਰਨਜੀਤ ਸਿੰਘ ਆ ਉਹਦੇ ਬਿਆਨ ਤੇ ਕਾਰਵਾਈ ਅਮਲ ਚ ਕੀਤੀ ਲਿਆ ਜਾਂਦੀ ਹੈ ਅੱਜ ਪੋਸਟਮਾਰਟਮ ਕਰਵਾ ਕੇ ਹੁਣੀ ਉਹਦੀ ਲਾਸ਼ ਬਾਸਾਂ ਦੇ ਹਵਾਲੇ ਕਰ ਦਾਂਗੇ ਪੇਰੈਂਟਸ ਤੋਂ ਬਤ ਪੜਾਈ ਤੋਂ ਇਹ ਡਿਪਰੈਸ਼ਨ ਸੀਗੀ ਤਕਰੀਬਨ ਇਹ ਪੜਨਾ ਨਹੀਂ ਸੀ ਚਾਹੁੰਦੀ ਜਿਸ ਕਾਰਨ ਇਹ ਡਿਪਰੈਸ਼ਨ ਚੱਲਦੀ ਸੀਗੀ ਘਰਦਿਆਂ ਨੂੰ ਕਈ ਵਾਰ ਕਿਹਾ ਪਰ ਵੀ ਅਸੀਂ ਵੀ ਪੜ ਲਓ ਵਿੱਚ ਕੁਝ ਬਣ ਜਾਓਗੇ ਅਸਲ ਵਿੱਚ ਜਦੋਂ ਇਹ ਬਣੀ ਸੀ ਲੜਕੀ ਉਹ ਜਿਹੜਾ ਅਸੀਂ ਸੈਟ ਕੀਤਾ ਗਿਆ ਕੀ ਕਾਰਨ ਸੀਗਾ ਕਿੱਥੋਂ ਦੀ ਰਹਿਣ ਵਾਲੀ ਸੀ ਸਾਨੂੰ ਇਤਲਾਹ ਮਿਲੀ ਸੀ ਜਸਪ੍ਰੀਤ कौर ਪੁਤਰੀ ਸ਼ਰਨਜੀਤ ਸਿੰਘ ਇਹ ਜੋਗਾ ਪਿੰਡ ਦੀ ਹੈ ਮਾਨਸਾ ਜ਼ਿਲ੍ਹੇ ਦੀ ਰਹਿਣ ਵਾਲੀ ਸੀ ਇਹ 119 ਨੰਬਰ ਰੂਮ ਹੈ ਬੀਬੀ ਸਾਹਿਬਪੁਰ ਹੋਸਟਲ ਦਾ ਪੰਜਾਬ ਯੂਨੀਵਰਸਿਟੀ ਪਟਿਆਲਾ ਦਾ ਇਹਨੇ ਸੁਸਾਇਡ ਬਾਰੇ ਇਤਲਾ ਮਿਲੀ ਸੀ ਇਸ ਤੇ ਮੌਕੇ ਪਰ ਜਾ ਕੇ ਦੇਖਿਆ ਤਾਂ ਇਹਨੇ ਫਾਹਾ ਲੈ ਕੇ ਖੁਦਕੁਸ਼ੀ ਕੀਤੀ ਸੀ ਕਾਰਨ ਕੀ ਕਾਰਨ ਸੀ ਲਈ ਕਾਰਨ ਇਹਦਾ ਉਹਦੇ ਪੇਰੈਂਟਸ ਤੋਂ ਬਦ ਪੜਾਈ ਤੋਂ ਇਹ ਡਿਪਰੈਸ਼ਨ ਸੀਗੀ ਤਕਰੀਬਨ ਇਹ ਪੜਨਾ ਨਹੀਂ ਸੀ ਚਾਹੁੰਦੀ ਜਿਸ ਕਰ ਨੇ ਇਹ ਡਿਪਰੈਸ਼ਨ ਚੱਲਦੀ ਸੀਗੀ ਘਰਦਿਆਂ ਨੂੰ ਕਈ ਵਾਰ ਕਿਹਾ ਪਰ ਵੀ ਸੀ ਵੀ ਪੜ ਲਓ ਵਿੱਚ ਕੁਝ ਬਣ ਜੋਗੇ ਕਿਹੜੀ ਕਲਾਸ ਦੀ ਇਹ ਇਹ ਬੀਐਸਸੀ 3rd ਇਅਰ ਦੀ ਸਟੂਡੈਂਟ ਸੀਗੀ ਕਿੰਨੇ ਟਾਈਮ ਤੋਂ ਰਿਪ੍ਰੋਗ੍ਰੈਮੇਸ਼ਨ ਪੜ ਰਹੀ تھی ਇਹ ਨੂੰ ਇਹ ਤਾਂ 5 ਵੀਰੀ ਕਰ ਰਹੀ ਸੀ ਜੋ 3rd ਇਅਰ ਸੀਗਾ ਇਹਦਾ 3 ਸਾਲ ਹੋ ਗਏ ਨੇ ਤੇ 194 ਬੀਐਨਐਸ ਤਹਿਤ ਇਹਦੀ ਕਾਰਵਾਈ ਅਮਲ ਚ ਚਲਾਈ ਜਾਂਦੀ ਜਾ ਰਹੀ ਹੈ ਹਾਂ ਕਿੰਦੇ ਪੈਨੇ ਦੇ ਮਾ ਹਾਂਜੀ ਕਿਦੇ ਬਿਆਨਾਂ ਵਿੱਚ ਇਹਦੇ ਪਿਤਾ ਸ਼ਰਨਜੀਤ ਸਿੰਘ ਆ ਉਹਦੇ ਬਿਆਨ ਤੇ ਕਾਰਵਾਈ ਅਮਲ ਚ ਕੀਤੀ ਜਾਂਦੀ ਆ ਅੱਜ ਪੋਸਟਮਾਰਟਮ ਕਰਵਾ ਕੇ ਹੋਣੀ ਓਦੀ ਲਾਸ਼ ਵਾਰਸਾਂ ਦੇ ਹਵਾਲੇ ਕਰਦਾਂਗੇ ਪੇਰੈਂਟਸ ਤੋਂ ਬਦ ਪੜ੍ਹਾਈ ਤੋਂ ਇਹ ਡਿਪਰੈਸ਼ਨ ਸੀਗੀ ਤਕਰੀਬਨ ਇਹ ਪੜਨਾ ਨਹੀਂ ਸੀ ਚਾਹੁੰਦੀ ਜਿਸ ਕਾਰਨ ਇਹ ਡਿਪਰੈਸ਼ਨ ਚੱਲਦੀ ਸੀਗੀ ਘਰਦਿਆਂ ਨੂੰ ਕਈ ਵਾਰ ਕਿਹਾ ਪਰ ਵੀ ਅਸੀਂ ਵੀ ਪੜ੍ਹ ਲਓ ਵਿੱਚ ਕੁਝ ਬਣ ਜਾਓਗੇ ਸਰਦਾਰ ਜੀ ਨੇ ਆਪਣੀ ਇਸ ਲੜਕੀ ਉਹ ਜਿਹੜਾ ਸੁਸਾਈਡ ਕੀਤਾ ਗਿਆ ਕੀ ਕਾਰਨ ਸੀਗਾ ਕਿੱਥੋਂ ਦੀ ਰਹਿਣ ਵਾਲੀ ਸੀ ਸਾਨੂੰ ਇਤਲਾਹ ਮਿਲੀ ਸੀ ਕਿ ਜਸਪ੍ਰੀਤ कौर ਪਤਰੀ ਸ਼ਰਨਜੀਤ ਸਿੰਘ ਇਹ ਜੋਗਾ ਪਿੰਡ ਦੀ ਹੈ ਮਾਨਸਾ ਜ਼ਿਲ੍ਹੇ ਦੀ ਰਹਿਣ ਵਾਲੀ ਸੀ ਇਹ 119 ਨੰਬਰ ਰੂਮ ਹੈ ਬੀਬੀ ਸਾਹਿਬਕਰ ਹੋਸਟਲ ਦਾ ਪੰਜਾਬ ਯੂਨੀਵਰਸਿਟੀ ਪਟਿਆਲਾ ਦਾ ਇਹਨੇ ਸੁਸਾਈਡ ਬਾਰੇ ਇਤਲਾਹ ਮਿਲੀ ਸੀ ਇਸ ਤੇ ਮੌਕੇ ਪਰ ਜਾ ਕੇ ਦੇਖਿਆ ਤਾਂ ਇਹਨੇ ਖਾਹ ਲੈ ਕੇ ਖੁਦਕੁਸ਼ੀ ਕੀਤੀ ਸੀ ਕਾਰਨ ਕੀ ਕਰਨ ਸਦੇ ਕਾਰਨ ਇਹਦਾ ਉਹਦੇ ਪੇਰੈਂਟਸ ਤੋਂ ਪੜਾਈ ਤੋਂ ਇਹ ਡਿਪਰੈਸ਼ਨ ਸੀਗੀ ਤਕਰੀਬਨ ਇਹ ਪੜਨਾ ਨਹੀਂ ਸੀ ਚਾਹੁੰਦੀ ਜਿਸ ਕਾਰਨ ਇਹ ਡਿਪਰੈਸ਼ਨ ਚੱਲਦੀ ਸੀਗੀ ਘਰਦਿਆਂ ਨੂੰ ਕਈ ਵਾਰ ਕਿਹਾ ਪਰ ਇਹ ਸੀ ਵੀ ਪੜ ਲਓ ਵਿੱਚ ਕੁਝ ਬਣ ਜਾਓਗੇ ਕਿਹੜੀ ਕਲਾਸ ਦੀ ਇਹ ਕਰਦੀ ਹੈ ਇਹ ਬੀਐਸਸੀ 3rd ইয়ার ਦੀ ਸਟੂਡੈਂਟ ਸੀਗੀ ਕਿੰਨੇ ਟਾਈਮ ਤੋਂ ਇਹ ਕਿੰਨੇ ਮਹੀਨੇ ਤੋਂ ਪੜ ਰਹੀ تھی ਇਹ ਨੂੰ ਇਹ ਤਾਂ 5 ਵੀਰੀ ਕਰ ਰਹੀ ਸੀ ਜੋ 3rd ইয়ার ਸੀਗਾ ਇਹਦਾ 3 ਸਾਲ ਹੋ ਗਏ ਨੇ ਵੇ 194 ਬੀ ਐਨਐਸ ਤਾ ਤੇਦੀ ਕਾਰਵਾਈ ਅਮਲ ਚ ਲਿਆਂਦੀ ਜਾ ਰਹੀ ਹੈ ਹਾਂ ਕਿਹਦੇ ਬਿਆਨ ਮੰਗਦੇ ਹਾਂਜੀ ਕਿਹਦੇ ਬਿਆਨ ਮੰਗਦੇ ਇਹਦੇ ਪਿਤਾ ਸ਼ਰਨਜੀਤ ਸਿੰਘ ਆ ਉਹਦੇ ਬਿਆਨ ਤੇ ਕਾਰਵਾਈ ਅਮਲ ਚ ਕੀਤੀ ਲਿਆਂਦੀ ਆ ਅੱਜ ਪੋਸਟਮਾਰਟਮ ਕਰਵਾ ਕੇ ਹੋਣੀ ਉਹਦੀ ਲਾਸ਼ ਵਾਰਸਾਂ ਦੇ ਹਵਾਲੇ ਕਰ ਦਾਂਗੇ